ਅੱਜ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ। ਸੱਤ ਮੈਂਬਰੀ ਕਮੇਟੀ ਦੀ ਉਹ ਮੀਟਿੰਗ ਜਿਹੜੀ ਪੋਸਟਪੋਨ ਕਰ ਦਿੱਤੀ ਗਈ ਸੀ, ਯਾਨੀ ਕਿ ਸੋਲਾਂ ਤਰੀਕ ਤੋਂ ਅਠਾਰਾਂ ਕਰ ਦਿੱਤੀ ਗਈ ਸੀ। ਅੱਜ ਅਠਾਰਾਂ ਤਰੀਕ ਹੈ ਔਰ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ ਪਟਿਆਲੇ ਵਿੱਚ ਹੋਵੇਗੀ। ਪਟਿਆਲੇ ਵਿੱਚ ਇਸ ਮੀਟਿੰਗ ਨੂੰ ਦੁਬਾਰਾ ਕੀਤਾ ਜਾਵੇਗਾ। ਪਹਿਲਾਂ ਵੀ ਕਿਰਪਾਲ ਸਿੰਘ ਬਡੂੰਗਰ ਕਹਿੰਦੇ ਪਟਿਆਲੇ ਰਹਿੰਦੇ ਆ ਤੇ ਉੱਥੇ ਉਹਨਾਂ ਤੋਂ ਇੱਧਰ ਉੱਧਰ ਜਾਣਾ ਆਉਣਾ ਔਖਾ ਹੋ ਜਾਂਦਾ, ਤੇ ਇਸ ਵਾਸਤੇ ਪਟਿਆਲਾ ਪਹਿਲਾਂ ਵੀ ਮਿੱਥਿਆ ਸੀ। ਉਸ ਤੋਂ ਬਾਅਦ ਮੀਟਿੰਗ ਦੁਬਾਰਾ ਰੱਖੀ ਗਈ ਸੀ। ਉਸ ਮੀਟਿੰਗ ਦੇ ਵਿੱਚ ਵੀ ਹਾਲਾਤ ਤਣਾਅਪੂਰਵਕ ਹੋ ਗਏ। ਹਾਲਾਂਕਿ ਉਸ ਮੀਟਿੰਗ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਇਆ ਗਿਆ ਸੀ, ਉਹ ਆਏ ਨਹੀਂ ਸੀ ਔਰ ਉਹ ਅਲਟੀਮੇਟਲੀ ਉਹ ਮੀਟਿੰਗ ਪੋਸਟਪੋਨ ਹੋ ਗਈ ਔਰ ਉਸ ਤੋਂ ਬਾਅਦ ਸੋਲਾਂ ਤਰੀਕ ਮਿੱਥ ਲਈ ਗਈ ਸੀ। ਮਨਪ੍ਰੀਤ ਇਆਲੀ ਦਾਅਵਾ ਕਰਦੇ ਸੀ ਕਿ ਸੋਲਾਂ ਤਰੀਕ ਨੂੰ ਤਾਂ ਫੈਸਲਾ ਸੁਣਾ ਹੀ ਦੇਣਾ ਹੈ ਔਰ ਹੁਣ ਉਹ ਮੀਟਿੰਗ ਵੀ ਪੋਸਟਪੋਨ ਕਰਕੇ ਅਠਾਰਾਂ ਨੂੰ ਕਰ ਦਿੱਤੀ ਗਈ। ਅੱਜ ਉਹ ਮੀਟਿੰਗ ਹੋਣ ਜਾ ਰਹੀ ਹੈ। ਹੁਣ ਵੇਖਣ ਦੀ ਗੱਲ ਹੈ ਕਿ ਇਹਦੇ ਵਿੱਚ ਫੈਸਲਾ ਹੋਵੇਗਾ ਕਿ ਨਹੀਂ। ਔਰ ਵੱਡੀ ਗੱਲ ਇਹ ਹੈ ਕਿਉਂਕਿ ਲੰਘੇ ਦਿਨੀ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ, ਹੁਣ ਕੀ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਜਾਂ ਫਿਰ ਇਸ ਮੀਟਿੰਗ ਦਾ ਹਿੱਸਾ ਨਹੀਂ ਬਣਨਗੇ? ਹੁਣ ਇੱਥੇ ਆ ਕੇ ਹਰਜਿੰਦਰ ਸਿੰਘ ਧਾਮੀ ਉੱਤੇ ਬੜੇ ਸਵਾਲ ਖੜੇ ਹੋ ਰਹੇ ਹੈ ਕਿ ਜਿਸ ਵੇਲੇ ਸੱਤ ਮੈਂਬਰੀ ਕਮੇਟੀ ਨੇ ਕੋਈ ਫੈਸਲਾ ਸੁਣਾਉਣਾ ਸੀ, ਜੋ ਸਮਾਂ ਫੈਸਲਾ ਕੂਨ ਸੀ ਸੱਤ ਮੈਂਬਰੀ ਕਮੇਟੀ ਵਾਸਤੇ, ਉਦੋਂ ਹਰਜਿੰਦਰ ਸਿੰਘ ਧਾਮੀ ਫਾਰਗ ਹੋਣਾ ਚਾਹੁੰਦੇ ਆ, ਉਦੋਂ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਦੋਵੇਂ ਥਾਵਾਂ ਉੱਤੋਂ, sgpc ਦੀ ਪ੍ਰਧਾਨਗੀ ਉੱਤੋਂ ਵੀ ਤੇ ਦੂਜਾ ਸੱਤ ਮੈਂਬਰੀ ਕਮੇਟੀ ਵੱਲੋਂ ਵੀ ਉਹ ਲਾਂਭੇ ਹੋਣ ਨੂੰ ਫਿਰਦੇ ਆ। ਪਰ ਇੱਥੇ ਆ ਕੇ ਸਵਾਲ ਖੜਾ ਹੁੰਦਾ ਕਿ ਕੀ sgpc ਪ੍ਰਧਾਨ ਜਿਹੜੇ ਹੁਣ ਤੱਕ ਤਾਂ ਹੈਗੇ ਆ ਜੇ, ਕਿਉਂਕਿ ਅੜਤਾਲੀ ਘੰਟਿਆਂ ਦੇ ਵਿੱਚ ਐਗਜ਼ੈਕਟਿਵ ਕਮੇਟੀ ਨੇ ਇਹ ਫੈਸਲਾ ਸੁਣਾਉਣਾ ਹੁੰਦਾ ਆ ਤੇ ਉਹ ਅਜੇ ਅੜਤਾਲੀ ਘੰਟੇ ਹੋਏ ਨਹੀਂ, ਤੇ ਜ਼ਾਹਿਰ ਹੈ ਕਿ ਉਹਦੇ ਦਰਮਿਆਨ ਕੋਈ ਫੈਸਲਾ ਹੋ ਸਕਦਾ ਕਿ ਸੁਣਾ ਦਿੱਤਾ ਜਾਵੇ ਜਾਂ ਹੋ ਸਕਦਾ ਕਿ ਨਾ ਵੀ ਸੁਣਾਇਆ ਜਾਵੇ। ਪਰ ਦੂਜੇ ਪਾਸੇ ਅਜੇ ਤੱਕ sgpc ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਤੇ ਦੂਜੇ ਪਾਸੇ ਸੱਤ ਮੈਂਬਰੀ ਕਮੇਟੀ ਦਾ ਚਾਰਜ ਵੀ ਅਜੇ ਉਹਨਾਂ ਕੋਲ ਹੀ ਹੈਗਾ, ਕਿਉਂਕਿ ਉਸ ਦੇ ਪ੍ਰਧਾਨ ਵੀ ਉਹੀ ਨੇ। ਹੁਣ ਅਜੇ ਤੱਕ ਜੋ ਜਾਣਕਾਰੀ ਮਿਲੀ ਹੈ, ਸੱਤ ਮੈਂਬਰੀ ਕਮੇਟੀ ਦੇ ਵਿੱਚ ਸ਼ਿਰਕਤ ਕਰਨਗੇ। ਇਸ ਤੋਂ ਇਲਾਵਾ ਅਜੇ ਇਹ ਜ਼ਾਹਿਰ ਨਹੀਂ ਹੈ ਕਿ ਕੀ ਸੌ ਪਰਸੈਂਟ ਉਹ ਆਉਣਗੇ ਕਿ ਨਹੀਂ ਆਉਣਗੇ। ਪਟਿਆਲੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ, ਸੱਤ ਮੈਂਬਰ ਸ਼ਾਮਲ ਹੋਣਗੇ ਔਰ ਇਸ ਸੱਤ ਮੈਂਬਰੀ ਕਮੇਟੀ ਤੋਂ ਆਸਾਂ ਬੇਹੱਦ ਲੱਗੀਆਂ ਹੋਈਆਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਹ ਤੱਕ ਲਈ ਬਣੇ ਰਹੋ Oneindia Punjabi.